ਦੇਖੋ, ਅੱਜ ਪੇਸ਼ੀ ਸੀ ਜਿਸ ਕੇਸ 'ਚ ਅਰਵਿੰਦ ਕੇਜਰੀਵਾਲ ਨੇ ਤੇ ਆਸ਼ੀਸ਼ ਖੈਤਾਨ ਨੇ ਮਾਫੀ ਮੰਗ ਲਈ ਆ। ਉਹ ਸੰਜੇ ਸਿੰਘ ਦਾ ਕੇਸ ਸੀ, ਮਕਸਦ ਤਾਂ ਉਹਨੂੰ ਅੰਦਰ ਕਰਾਉਣ ਦਾ ਸੀ ਤੇ ਰੱਬ ਵੱਲੋਂ ਆਪ ਹੀ ਅੰਦਰ ਹੋ ਗਿਆ। ਤੇ ਹੁਣ ਤਾਂ ਉਹਦੇ ਨਾਲ ਹਮਦਰਦੀ ਆ ਕਿ ਭਾਈ ਅਸੀਂ ਤਾਂ ਜਿਹੜਾ ਕੰਮ ਕੋਰਟ ਰਾਹੀਂ ਕਰਾਉਣਾ ਸੀ, ਰੱਬ ਨੇ ਸੁਣ ਲਈ ਪਹਿਲਾਂ, ਤੇ ਹੁਣ ਕੀ ਕਹਿਣਾ ਉਹਦੇ ਬਾਰੇ।
ਸਰ, ਵੇਖਿਆ ਗਿਆ
ਸਾਨੂੰ ਜਿਹੜਾ ਕਹਿੰਦਾ ਸੀ ਕਾਲਰ ਤੋਂ ਫੜ ਕੇ ਅੰਦਰ ਕਰਾਵਾਂਗੇ, ਉਹ ਆਪ ਹੀ ਕਾਲਰ ਤੋਂ ਫੜ ਕੇ ਉਹਨੂੰ ਅੰਦਰ ਦੇ ਦਿੱਤਾ। ਹੁਣ ਆ ਜੇ ਬਾਹਰ।
ਸਰ, ਵੇਖਿਆ ਗਿਆ ਕਿ ਹਰ ਵਾਰੀ ਕੇਜਰੀਵਾਲ ਸਰਕਾਰ ਨੇ ਪੰਜਾਬ ਨਾਲ ਧੋਖਾ ਵੀ ਕੀਤਾ ਤੇ ਪਰਮਾਤਮਾ ਹਰ ਬੰਨੇ ਸੱਚਾਈ ਦਾ ਸਾਥ ਦੇਣ ਡਿਆ, ਮੰਨਦੇ ਜੇ?
ਦੇਖੋ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਾਵਰ ਦੀ ਦੁਰਵਰਤੋਂ ਕੀਤੀ, ਝੂਠ ਦਾ ਸਹਾਰਾ ਲਿਆ, ਝੂਠ ਦੀ ਪੋਲਿਟਿਕਸ ਕੀਤੀ, ਅੱਜ ਸਾਰੇ ਐਕਸਪੋਜ਼ ਹੋ ਰਹੇ। ਇੱਕ ਇੱਕ ਕਰਕੇ ਇਹ ਸਾਰੇ ਅੰਦਰ ਜਾ ਰਹੇ। ਇਸ ਲਈ ਇਹ ਜਿੱਥੇ ਰੱਬ ਦਾ ਇਨਸਾਫ ਹੈ, ਉਹਦੇ ਉੱਤੋਂ ਦੀ ਤਾਂ ਕੋਈ ਇਨਸਾਫ ਹੀ ਨਹੀਂ। ਇਸ ਲਈ ਹੁਣ ਮੈਂ ਉਹਨਾਂ ਬਾਰੇ ਕੀ ਕਹਿਣਾ ਕੀ ਨਹੀਂ ਕਹਿਣਾ। ਕਈ ਮਾਫੀ ਮੰਗ ਕੇ, ਹੱਥ ਜੋੜ ਕੇ ਮਾਫੀ ਮੰਗ ਕੇ ਲੰਮੇ ਪੈ ਕੇ ਭੱਜੇ ਆ। ਇਹ ਗੁਰੂ ਦੇ ਘਰ 'ਚ, ਲੋਕਾਂ ਦੀ ਕਚਹਿਰੀ 'ਚ, ਗੁਰੂ ਦੀ ਕਚਹਿਰੀ 'ਚ ਸੱਚਾਈ ਦੀ ਜਿੱਤ ਹੋਣੀ ਹੋਣੀ।
ਅਗਲਾ ਕੀ ਸਟੈਪ ਹੈ ਜੀ ਹੁਣ ਅੱਜ ਤੋਂ ਬਾਅਦ ਜਿਹੜੀ ਅਗਲੀ ਪੇਸ਼ੀ?
ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਮੰਗਿਆ ਜੀ ਉਹਨਾਂ ਦੇ ਵਕੀਲ ਸਾਹਿਬ ਨੇ, ਸੋ ਉਹਨੂੰ ਹੁਣ ਲੈ ਕੇ ਆਉਣਗੇ। ਹੁਣ ਪਿੰਜਰੇ ਵਾਲੀ ਗੱਡੀ 'ਚ ਆਊ ਜਿਹ 'ਚ ਜਾਣਾ ਜਾਣ ਦੀ ਮੈਂ ਗੱਲ ਕੀਤੀ ਸੀ। ਲੈ ਆਉਣ, ਸਾਨੂੰ ਤਾਂ ਕੀ ਆ, ਅਸੀਂ ਤਾਂ ਸਤਿਕਾਰ ਹੀ ਕਰਾਂਗੇ ਭਾਈ। ਹੁਣ ਜਦੋਂ ਮੇਰਾ ਕਾਹਦਾ ਇਹਦੇ 'ਚ ਪੋਲਿਟਿਕਸ ਦਾ ਰਹਿ ਗਿਆ।
ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਜਿਹੜੇ ਸ਼ਿਕੰਜੇ ਨੇ ਅਫਸਰਾਂ ਤੇ ਵੀ ਕੱਸੇ ਜਾ ਰਹੇ ਨੇ, ਰਿਵਾਇਤੀ ਪਾਰਟੀਆਂ ਤੇ ਵੀ ਕੱਸੇ ਜਾ ਰਹੇ, ਉਹਨਾਂ ਦਾ ਕਹਿਣਾ ਕੋਈ ਬਖਸ਼ਿਆ ਨਹੀਂ ਜਾਏਗਾ। ਅ, ਅਕਾਲੀ ਦਲ ਨੂੰ ਹੁਣ ਕਿਸ ਤਰੀਕੇ ਨਾਲ ਦੇਖਦਾ ਹੁਣ ਜਿਹੜੀ ਉਹਨਾਂ ਨੇ ਕਿਹਾ ਕਿ ਓਪਨ ਡਿਬੇਟ ਤੇ ਵੀ ਲੋਕ ਪਿੱਛੇ ਹਟਦੇ ਨਜ਼ਰ ਆ ਰਹੇ, ਅਸੀਂ ਤਾਂ ਖੁੱਲ੍ਹਾ ਚੈਲੰਜ ਕੀਤਾ ਸੀ ਕਿ ਆ ਕੇ ਸਾਡੇ ਨਾਲ ਪੰਜਾਬ ਦੇ ਮੁੱਦੇ ਤੇ।
ਨਹੀਂ, ਸ਼ਿਕੰਜਾ ਤਾਂ ਮੇਰਾ ਵੀ ਇਹਨਾਂ ਤੇ ਕੱਸਿਆ ਜਾ ਰਿਹਾ। ਜੈਨ ਸਾਹਿਬ ਇਹਨਾਂ ਦੇ ਮੰਤਰੀ ਸਾਹਿਬ ਪਹਿਲਾਂ ਅੰਦਰ ਹੋ ਗਏ, ਉਸ ਤੋਂ ਮਗਰੋਂ ਮਨੀਸ਼ ਸਿਸੋਦੀਆ ਹੋ ਗਿਆ ਜਿਹੜਾ ਇਹਨਾਂ ਦਾ ਆਈਜ਼ ਐਂਡ ਈਅਰ ਸੀ ਅਰਵਿੰਦ ਕੇਜਰੀਵਾਲ ਦਾ, ਸੰਜੇ ਸਿੰਘ ਹੋ ਗਿਆ।
ਜੀ।
ਹੁਣ ਤਾਂ ਦੋ ਤਿੰਨ ਹੀ ਰਹਿ ਗਏ ਆ, ਇਹਨਾਂ ਦੀ ਗਿਣਤੀ ਤਾਂ ਇਹਨਾਂ ਦੀ ਪੁੱਠੀ ਸ਼ੁਰੂ। ਔਰ ਮੈਂ ਸਮਝਦਾ ਕਿ ਪੰਜਾਬ 'ਚ ਵੀ ਬੜੀ ਛੇਤੀ independent inquiry, C B I inquiry liquor mafia ਤੇ ਚੱਲ ਰਹੀ ਆ। ਉਹਦੇ 'ਚ ਵੀ ਕਈ ਅਫਸਰ ਨੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਹੈ ਕੈਪਸਨੇ ਵਰਗਿਆਂ ਦੇ, ਉਹਨਾਂ ਐਕਸਪੋਜ਼ ਹੋਣਾ। ਔਰ ਕਿਸ ਤਰ੍ਹਾਂ ਜਿਨ੍ਹਾਂ ਨੇ ਦਿੱਲੀ 'ਚ ਫਾਇਦਾ ਲਿਆ ਉਹ ਵੀ ਐਕਸਪੋਜ਼ ਹੋਣਗੇ। ਔਰ ਨਾਲ ਹੀ ਮਾਈਨਿੰਗ 'ਚ ਜਿਹਦੇ 'ਚ ਹਰਜੋਤ ਬੈਂਸ ਦਾ ਸਿੱਧਾ ਹੀ ਨਾਂ ਆ ਰਿਹਾ, ਫੋਰੈਸਟ ਲੈਂਡ 'ਚ ਆਪ ਦੇ ਬੇਨਾਮੀ ਜਿਹੜੇ ਕ੍ਰਸ਼ਰ ਚਲਾ ਰਹੇ ਆ ਉਹ, ਔਰ ਉਹ ਐਸਐਸਪੀ ਵਿਵੇਕ ਸੋਨੀ ਦੀ ਖਿਚਾਈ ਹੋਈ ਹੋਈ ਆ ਕੋਰਟ ਚੋਂ, ਜਸਟਿਸ ਸ਼ਰਾਵਤ ਸਾਹਿਬ ਦੀ ਕੋਰਟ ਚੋਂ, ਕਿ ਤੂੰ ਟਰੱਕ ਡਰਾਈਵਰ ਨੂੰ ਫੜ ਲਿਆਉਣਾ, ਤੇ ਟਰੱਕ ਡਰਾਈਵਰ ਤਾਂ ਮਾਈਨਿੰਗ ਕਰ ਨਹੀਂ ਰਿਹਾ। ਮਨਜਿੰਦਰ ਲਾਲਪੁਰੇ ਦਾ ਕੇਸ ਹੈ, ਬੜੀ ਕੇਸ ਨੇ ਇਹਨਾਂ ਦੇ ਮਾਈਨਿੰਗ ਦੇ। ਇਸ ਲਈ ਇਹਦੇ 'ਚ ਵੀ ਬੜੀ ਛੇਤੀ ਮਾਈਨਿੰਗ 'ਚੋਂ ਕਿੱਥੋਂ ਵੀਹ ਹਜ਼ਾਰ ਕਰੋੜ ਕਮਾਉਣਾ ਸੀ, ਕਿੱਥੋਂ ਕਮਾਈ ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚ ਜਾ ਰਹੀ। ਇਹ ਸਾਰੀ ਚੀਜ਼ਾਂ ਐਕਸਪੋਜ਼ ਹੋਣ।